ਤਾ ਸ਼ਰਮਾ ਇਤਰੀ ਆ ਜਾ ਇਤਰੀ ਆ ਮੇਰੇ ਵਿਆਹ ਦੀ ਪੱਕੀ ਮੈਰਿਜ ਰਜਿਸਟਰਡ ਹੋਈ ਮੇਰੀ ਕੋਟ ਮੈਰਿਜ ਹੋਈ ਸੀ ਪਹਿਲਾਂ ਹੁਣ ਮੇਰੀ ਮੈਰਿਜ ਰਜਿਸਟਰਡ ਹੋਈ ਹੋਈ ਐ 3 ਸਾਲ ਦਾ ਮੇਰਾ ਬੇਟਾ ਜੇ ਅੱਜ ਦੂਜਾ ਵਿਆਹ ਇਕਰਾਰ ਰਿਹਾ ਮੋਗੇ ਇਥੇ ਆਰਬਿਟ ਪੈਲੇਸ ਵਿੱਚ ਬਿਨਾ ਦੱਸੇ ਬਿਨਾ ਐਂਟੀਫੀਸ਼ਲ ਦੇ ਕੌਣ ਕੀ ਨਾਮ ਹੈ ਦਾ ਆਕਾਸ਼ ਮੇਰਾ ਕਦੋਂ ਹੋਈ ਸੀ ਮੈਰਿਜ ਤੁਹਾਡੀ 2020 ਵਿੱਚ ਹੋਈ ਜੇ 10 ਅਕਤੂਬਰ 10 ਨਵੰਬਰ ਕਿੰਨੇ ਸਾਲ ਦਾ ਬੇਟਾ 3 ਸਾਲ ਦਾ ਪਰ ਮੈਨੂੰ ਕਿਵੇਂ ਪਤਾ ਲੱਗਿਆ ਨਹੀਂ ਨਹੀਂ ਰਿਸ਼ਤੇਦਾਰੀ ਚੋਂ ਕੌਣ ਆਇਆ ਅੱਜ ਇੱਥੇ ਅੰਦਰ ਵਿਆਹ ਚੰਦਾ ਪਿਆ ਲਾਵਾ ਫੇਰੇ ਲਈ ਜਾਂਦਾ ਆਜ ਆਹ ਨੂੰ ਰੱਬਰ ਅਜੀ ਆ ਜੌਨੀ ਸਤੇਵ ਬਰੋਲ ਇਹ ਇੰਦੀ ਮੈਰਿਜ ਅਨਿਵਰਸਰੀ ਅਸੀਂ ਫੰਕਸ਼ਨ ਕਰਨ ਆਏ ਸੀਗੇ ਇਹ ਜਨਾਨੀ ਜਿੱਥੇ ਅਸੀਂ ਫੰਕਸ਼ਨ ਕਰ ਲੀਏ ਇਹ ਲੁੱਟਦੀ ਪੈਸੇ ਇਹ ਕੌਣ ਹੈ ਇਹ ਪਤਾ ਨਹੀਂ ਕੌਣ ਹੈ ਜੀ ਇਹ ਗੁਰੂ ਸਾਹਿਬ ਤੋਂ ਆਈ ਹੋਈ ਫਰੋਪਰ ਸ਼ਹਿਰ 'ਚ ਰਹਿੰਦੀ ਏ ਚਾਰ ਕੇ ਪੰਜ ਨੇ ਵਿਆਹ ਝਾਲੀ ਕਰਾਏ ਆ ਇਦਾਂ ਹੀ ਕਰਦੀ ਏ ਕਿਸੇ ਨੂੰ ਝਾਂਸਾ ਦਿੰਦੀ ਏ ਲੈ ਉਹ ਛੋਟੇ ਛੋਟੇ ਮੁੰਡਿਆਂ ਨੂੰ ਪਸੰਦੀ ਏ ਤੇ ਬਾਅਦ ਚ ਉਹਨਾਂ ਨੂੰ ਕਹਿੰਦੀ ਬੰਬੇ ਤੇਰੇ ਨਾਲ ਵਿਆਹ ਹੋ ਗਿਆ ਵਿਆਹ ਹੋ ਗਿਆ ਇਹ ਤਾਂ ਕਰਕੇ ਪੈਸੇ ਲੁੱਟਦੀ ਏ ਇਹ ਹੁਣ ਸਾਨੂੰ ਵੀ ਕੀ ਕਹਿੰਦੀ ਏ 10 ਲੱਖ ਰੁਪਈਆ ਦਿਓ ਸਾਨੂੰ ਕਹਿੰਦੀ 10 ਲੱਖ ਰੁਪਈਆ ਦਿਓ ਨਹੀਂ ਤਾਂ ਤੁਹਾਡੇ ਹਰੇਕ ਫੰਕਸ਼ਨ ਤੇ ਆਵਾਂਗੇ ਦੇਖੋ ਜਿਹੜਾ ਉਹਨਾਂ ਕੋਲ ਪੈਸੇ ਸਰਟੀਫਿਕੇਟ ਆਉਂਦੀ ਏ ਭਾਜੀ ਸਵੈਪ ਕੋ ਜਾਲੀ ਬਣਾਇਆ ਸਾਰਾ ਪ੍ਰੋਗਰਾਮ ਸਵੈਪ ਕੋ ਅੱਜ ਕੱਲ ਇਹਦੇ ਜਮਾਨੇ ਜੋ ਕੋਈ ਮਰਜ਼ੀ ਤੁਸੀਂ ਬਣਾ ਸਕਦੇ ਹੋ ਫੋਟੋਆਂ ਦਾ ਨਹੀਂ ਜਾਲੀ ਬਣਵਾਉਂਦੀ ਭਾਜੀ ਕਿਹੜੀ ਫੋਟੋ ਕਿਹੜੀ ਫੋਟੋ ਤੁਸੀਂ ਜਾਲੀ ਬਣਵਾਣੀ ਆ ਸਭ ਕੁਝ ਜਾਨੀ ਬਣਿਆ ਮੰਤਰੀ ਦੀ ਬਣ ਜਾਂਦੀ ਆ ਹਾਂ ਅੱਜ ਕੱਲ ਤੁਸੀਂ ਦੋਈ ਤਿੰਨ মিডিਆ ਤੇ ਰਹਿੰਦੇ ਹੋ ਤੁਸੀਂ মিডিਆ ਤੇ ਰਹਿੰਦੇ ਤੁਹਾਨੂੰ ਸਾਰਾ ਕੁਝ ਪਤਾ ਹੋਣਾ ਚਾਹੀਦਾ ਹਾਂਜੀ ਕੋਈ ਵਿਆਹ ਨਹੀਂ ਹੋ ਰਿਹਾ ਕੋਈ ਮੈਰੀ ਨਹੀਂ ਉਹ ਮੇਰੇ ਭਰਾ ਵੀ ਮੇਰੀ ਮਰਦੀ 4 ਦਸੰਬਰ ਦੀ ਇਹ ਜਨਾਨੀ ਦਾ ਕੰਮ ਹੀ ਇਹ ਹੈ ਜੀ ਬੜੀ ਬੜੀ ਮਿਹਰਬਾਨੀ ਇਹ ਲੋਕਾਂ ਕੋਲੋਂ ਪੈਸੇ ਲੁੱਟਦੀ ਏ ਸਾਰੇ ਸ਼ਹਿਰ ਚ ਬੱਚ ਤੱਕ ਦੇ ਤੁਸੀਂ ਇਹਦਾ ਪਾਰਲਰ ਸੀਗਾ ਇਹ ਪਾਰਲਰ ਤੇ ਬਸ ਜਿਹੜਾ ਮੁੰਡਾ ਆ ਜਾਂਦਾ ਉਹਨੂੰ ਫਸਾ ਲੈਂਦੀ ਏ ਇਹ ਵੱਡੇ ਵੱਡੇ ਬੰਦਿਆਂ ਨਾਲ ਐਵੇਂ ਕਰ ਚੁੱਕੀ ਏ ਜੀ ਸਾਰਾ ਸ਼ਹਿਰ ਜਾਣਦਾ ਐਸਾ ਮੇਰਾ ਨਾਮ ਸੁਖਦੇਵ ਬਰੋਲ ਹੈ ਕਿਹੜਾ ਬੰਦਾ ਜੀ ਕੋਈ ਉਪਰ ਸ਼ਹਿਰ ਤੋਂ ਹੈ ਜੀ ਅਸੀਂ ਇੱਥੇ ਇਹਦਾ ਦੋਸ਼ ਲੱਗ ਰਹੇ ਨੇ ਲੜਕੀ ਦੇ ਕੇ ਆਈਆਂ ਕੋਈ ਸਾਨੂੰ ਇਹਦੇ ਬਾਰੇ ਕੁਝ ਨਹੀਂ ਪਤਾ ਨਾ ਅਸੀਂ ਇਹਨੂੰ ਜਾਣਦੇ ਆਂ ਮੇਰੀ ਮੈਰਿਜ ਅਨਿਵਰਸਰੀ ਹੈ ਅਸੀਂ ਇੱਥੇ ਪਾਰਟੀ ਕੀਤੀ ਸੀ ਮੇਰੀ ਮੈਰਿਜ ਅਨਿਵਰਸਰੀ ਅਸੀਂ ਉਹ ਪਾਰਟੀ ਕਰ ਰਹੇ ਸਾਡੀ ਪਾਰਟੀ ਨੂੰ ਖਰਾਬ ਕੀਤਾ ਜਾ ਰਿਹਾ ਬਿਨਾਂ ਗੱਲ ਤੋਂ ਨਾ ਕੋਈ ਗੱਲ ਨਾ ਬਾਤ ਹੈ ਕੋਈ ਚੱਕਰ ਨਹੀਂ ਹੈਗਾ ਕੋਈ ਉਹ ਜੀ ਗੱਲ ਨਹੀਂ ਕੋਈ ਬਾਤ ਨਹੀਂ ਤੁਹਾਨੂੰ ਪ੍ਰੂਫ ਨਹੀਂ ਇਹਦੀ ਮੈਰਿਜ ਅਨਿਵਰਸਰੀ ਅੱਜ ਫਿਰ ਇਹਦਾ ਫਿਰ ਲਿਆ ਮਰ ਜੇ ਲਾਤਰੀ ਜੋੜੀ ਉਹ ਚੱਕਰ ਦੇਖ ਲੋ ਤੇ ਨਾਨੀ ਵਾਲਾ ਹਾਂਜੀ ਹਾਂਜੀ ਇੱਕ ਚੁੱਪ ਕਰ ਦੱਸ ਦਿਓ ਨੇ ਯਾ ਨਿਹਾਰ 4 ਦਸੰਬਰ 2005 ਦੀ ਮੇਰੀ ਅੱਜ 4 ਦਸੰਬਰ ਤੇ ਅਸੀਂ ਆਪ ਦੀ ਕਟ ਕਰ ਲਈਏ ਮੇਰੀ ਮੈਰਿਜ ਵਾਲੀ ਸੀ ਨਹੀਂ ਫਿਰੋਜ਼ਪੁਰ ਦੀ ਅੱਜ ਇੱਥੇ ਪਹੁੰਚੇ ਹੋ ਮੁੱਗੇ ਕੀ ਗੱਲਬਾਤ ਹੋਈ ਹੈ ਮੇਰਾ ਹੀ ਹਸਬੰਦ ਦੂਜਾ ਵਿਆਹ ਕਰਾਉਂਦਾ ਪਿਆ ਬਿਨਾ ਤਲਾਕ ਤੋਂ ਬਿਨਾ ਕਿਸ ਇੰਟੀਮੇਸ਼ਨ ਤੋਂ ਛੂਡ ਬੋਲ ਕੇ ਪਰਸੋਂ ਮੈਨੂੰ ਕਰਵਾਇਆ ਕਿੰਨੇ ਸਾਲ ਹੋ ਮਰਾ ਉਹਨਾਂ ਦੀ ਤੇ ਕਿੰਨੀ ਜਿਹੜੀ ਮੈਰਿਜ ਇੱਤੇ ਹੀ ਸਾਲ ਦੇ ਹੋ ਗਏ 6 ਸਾਲ ਮੇਰੇ ਮੈਰਿਜ ਨੂੰ ਹੋ ਜਾਣੇ ਆ 10 ਨਵੰਬਰ ਨੂੰ ਬੇਟਾ ਵੀ ਹੈ ਤੁਹਾਡੇ ਹਾਂਜੀ 3 ਸਾਲ ਦਾ ਮੇਰਾ ਬੇਟਾ ਜੀ ਕੀ ਲਾ ਮੈਰਿਜ ਹੋਈ ਸੀ ਹਾਂਜੀ ਲਾ ਮੈਰਿਜ ਹੋਈ ਸੀ ਹੁਣ ਵੀ ਦੂਜਾ ਵਿਆਹ ਵੀ ਲਾ ਮੈਰਿਜ ਨਾਲ ਹੀ ਕਰਾ ਰਿਹਾ ਹੈ ਰੋਜ਼ ਹੀ ਲਵ ਕਰਦਾ ਜੀ ਇਹਦਾ ਕੰਮ ਹੀ ਇਹੀ ਹੈ ਲਵ ਕਰਨਾ ਇਹਨੇ ਕਰੇ ਤੁਹਾਡੀ ਠੀਕ ਬਣਦੀ ਸੀ ਕਿ ਹਾਂਜੀ ਹਾਂ ਹਾਂ ਪਰਸੋਂ ਮੇਰੇ ਕੋਲ ਆਇਆ ਹਜੇ ਕੋਈ ਦਿੱਕਤ ਨਹੀਂ ਕੋਈ ਪ੍ਰੋਬਲਮ ਨਹੀਂ ਇਕੱਠੇ ਰਹਿ ਰਹੇ ਹਾਂ ਤਾਂ ਮੈਨੂੰ ਕਿਵੇਂ ਪਤਾ ਲੱਗਿਆ ਕਿ ਅੱਜ ਵਿਆਹ ਮੈਨੂੰ ਇਹ ਨੇ ਰਿਸ਼ਤੇਦਾਰੀ ਚ ਹੀ ਬਾਸ ਆਪਾਂ ਆਮੀ ਦਾਸ ਦੇ ਪਿਤਾ ਨਾ ਰਹਿੰਦੇ ਇਹਨਾਂ ਦੇ ਹਾਂਜੀ ਹਾਂ ਇਹਨਾਂ ਦੇ ਨਾਲ ਹੀ ਨੇ ਤੁਹਾਡੇ ਕੋਲੇ ਸਬੂਤ ਹੋਣ ਵਿਆਹ ਦੇ ਕੀ ਕੀ ਆ ਤੁਹਾਡੇ ਕੋਲੇ ਮੇਰੇ ਕੋਲੇ ਕੋਟ ਮੈਰिज ਰਜਿਸਟਰਡ ਹੋਈ ਹੀ ਮੈਰिज ਆ ਮੰਦਰ ਦੀਆਂ ਪੋਟਵਾ ਨੇ ਮੇਰੇ ਕੋਲੇ ਜਿੱਥੇ ਅਸੀਂ ਵਿਆਹ ਕਰਾਇਆ ਮੇਰੇ ਕੋਲੇ ਮੇਰਾ ਬੇਟਾ ਹੈ ਲਾਈਵ ਖੜਾ ਆ ਮੇਰਾ ਬੇਟਾ ਮੇਰੇ ਕੋਲ ਕੀ ਕੀ ਲੱਗਦਾ ਕਿਉਂ ਇਹ ਕੰਮ ਕੀਤਾ ਉਹਨਾਂ ਨੇ ਬਸ ਬਸ ਕਹਿੰਦਾ ਮੇਰੀ ਮਰਜ਼ੀ ਕਹਿੰਦਾ ਮੈਨੂੰ ਕੋਈ ਤੇਰੇ ਤਲਾਕ ਦੀ ਲੋੜ ਨਹੀਂ ਕਹਿੰਦਾ ਕੋਈ ਮੈਨੂੰ ਤੇਰੀ ਲੋੜ ਨਹੀਂ ਸਾਡੇ ਕੋਲ ਇੰਨਾ ਕੁਝ ਹੈਗਾ ਅਸੀਂ ਪਹਿਲਾਂ ਗੱਲ ਹੋਈ ਥੋੜੀ ਇਸ ਬਾਰੇ ਹਾਂ ਕੱਲ ਕੱਲ ਜਦੋਂ ਫੋਨ ਤੇ ਗੱਲ ਕੀਤੀ ਮੇਰੇ ਨਾਲ ਲਾਸਟ ਫੇਸਬੁਕ ਤੇ ਮੈਨੂੰ ਕਹਿੰਦਾ ਮੈਨੂੰ ਕੋਈ ਲੋੜ ਨਹੀਂ ਤੇਰਾ ਨਾਲ ਤਲਾਕ ਲੈਣ ਦੀ ਮੈਂ ਇਹ ਵੀ ਵਿਆਹ ਕਰਾ ਸਕਦਾ ਨਹੀਂ ਤੁਹਾਨੂੰ ਦੱਸਤਾ ਸੀ ਵਿਆਹ ਕਰਾਉਣਾ ਹਾਂ ਮੈਂ ਵਿਆਹ ਕਰਾਂਗਾ ਨਹੀਂ ਇਹ ਨਹੀਂ ਕਿ ਆ ਵੀ ਅੱਜ ਕਰਾਣਾ ਉਹ ਜਿਹ ਮੈਨੂੰ ਇਹਨੇ ਧਮਕੀ ਦਿੱਤੀ ਸੀ ਵੀ ਮੈਂ ਕਰਾ ਸਕਦਾ ਤੂੰ ਕਰ ਲੈ ਜੋ ਕਰਨ ਪਹਿਲਾਂ ਕੋਈ ਇਹਦੇ ਮੈਸੇਜ ਕੋਈ ਪੜ੍ਹੇ ਗਏ ਹੋਣੇ ਪੂਰੇ ਪੜ੍ਹਿਆ ਗਿਆ ਹੋਵੇ ਕੋਈ ਸ਼ੱਕ ਆ 10 ਦਿਨ ਪਹਿਲਾਂ ਹੀ ਪਤਾ ਲੱਗਿਆ ਇਸ ਕੁੜੀ ਬਾਰੇ ਇਹਦੇ ਨਾਲੇ ਵੀ ਲਵ ਹੀ ਜਾਂਦਾ ਕਿੱਥੋਂ ਰਹਿਣ ਵਾਲੀ ਕੁੜੀ ਉਹ ਵੀ ਫਰੋਈ ਪਰ ਦੀ ਮੇਰੇ ਘਰ ਦੇ ਪਿਛਲੇ ਪਾਸੇ ਹੀ ਰਹਿੰਦੀ ਪਈ ਜੇ ਕਾਲਗੜ ਗੁਰਦੁਆਰੇ ਵਾਲੀ ਗਲੀ ਦੇ ਵਿੱਚ ਰਹਿ ਰਹੀ ਕਮੋਵਾਂ ਦੀ ਕੁੜੀ ਜੇ ਲੜਕੀ ਦਾ ਗੁਰਮੀਤ ਸਿੰਘ ਉਹਦੇ ਪਾਪਾ ਦਾ ਨਾਮ ਜੇ ਠੀਕ ਹੈ ਵੀਨਾਰਾਣੀ ਇਹਦੀ ਮਾਂ ਦਾ ਨਾਮ ਹੈ ਜਸ਼ਮੀਨ ਕੌਰ ਇਹਦੀ ਵਾਈਫ ਦਾ ਨਾਮ ਹੈ ਜਿਹੜੀ ਉਹਨੇ ਦੂਜਾ ਵਿਆਹ ਕਰੰਦਾ ਪਿਆ ਰਿਲੇਸ਼ਨ ਸੀਗੇ ਤੁਹਾਡੇ ਨਹੀਂ ਹੂੰ ਲੱਗਦਾ ਨਹੀਂ ਕਿ ਇਦਾਂ ਲੜਕੀਆਂ ਨਾਲ ਕਰਨਾ ਗੁਨਾਹ ਐ ਬਿਲਕੁਲ ਗੁਨਾਹ ਹੈ ਇਸ ਲੜਕੀ ਨਾਲ ਹਾਂ ਬਿਲਕੁਲ ਇਹ ਅੱਜ ਅੱਜ ਨੀ ਪਾਵਰ ਵੱਧਦੀ ਪਈ ਏ ਇਹਦਾ ਸਾਰਾ ਪੰਜਾਬ ਇਦਾਂ ਕੰਮਾਂ ਨੂੰ ਹੋ ਜਾਏਗਾ ਲੜਕੀ ਨੂੰ ਪਤਾ ਸੀਗਾ ਵੀ ਥੋੜਾ ਸਭ ਸਭ ਪਤਾ ਜੇ ਪਤਾ ਜੀ ਕੁੜੀ ਤਿੰਨ ਦਿਨ ਪਹਿਲਾਂ ਕੁੜੀ ਨਾਲ ਮੇਰੀ ਬਹੁਤ ਬਹਿਸ ਹੋਈ ਵਟਸਐਪ ਤੇ ਮੈਂ ਕਿਹਾ ਤੂੰ ਹਟ ਜਾ ਹੁੰਦਾ ਬੇਟਾ ਵੀ ਐ ਮੈਂ ਵੀ ਆ ਉਹ ਕਹਿੰਦੀ ਤੂੰ ਕਰ ਲੈ ਜੋ ਕਰਨਾ ਤੇ ਉਹਦੇ ਮਾਪੇ ਸਹਿਮਤ ਹੋਦੇ ਮੰਨ ਮਾਪੇ ਉਹ ਸਹਿਮਤ ਨੇ ਉੜੀ ਵਾਲੇ ਮਾਪੇ ਅੰਦਰ ਬੈਠੇ ਨੇ ਸਸੋਰਾ ਵੀ ਸਹਿਮਤ ਨੇ ਹਾਂਜੀ ਹਾਂ ਸਾਰੇ ਅੰਦਰ ਰਲ ਰਲ ਕੇ ਵਿਆਹ ਹੋ ਰਿਹਾ ਹੈ ਮੇਰੇ ਤੋਂ ਚੋਰੀ ਆਏ ਨੇ ਸਾਰੇ ਤੁਸੀਂ ਆਪ ਕਿੱਥੇ ਨੇ ਨਾਲੇ ਮੈਂ ਵੀ ਫਿਰੋਜ਼ਪੁਰ ਦੀ ਲੰਗਰ ਦੀ ਕੋਲ ਹੀ ਆਪੇ ਲੰਗ ਮੈਰੇ ਮੰਗਵਾਸੀ ਜੋ ਕਾਨੂੰਨੀ ਕਾਰਵਾਈ ਬੰਦੀ ਕਰੋ ਇਹਦੇ ਤੇ ਥੋੜਾ ਸਾਰਾ ਰਜਿਸਟਰਡ ਹੋਇਆ ਵਿਆਹ ਹਾਂਜੀ ਹਾਂ ਬਿਲਕੁਲ ਆ ਵੇਖੋ ਰਜਿਸਟਰਡ ਥੇ ਮੇਰੇ ਕੋਲੇ ਕਾਗਜ਼ ਨੇ ਮੰਡਾ ਖਲ ਆ ਵੇਖੋ ਰਜਿਸਟਰਡ ਮੈਰिज ਹੈ ਮੇਰੇ ਕੋਲ ਇੱਕ ਨੰਬਰ ਚ ਲੱਗਦਾ ਕਿ ਹੁਣ ਪੁਲਿਸ ਵੱਲੋਂ ਜਿਹੜਾ ਵਿਆਹ ਕਰਾਇਆ ਜਾਊਗਾ ਤੇਲੇ ਤੁਹਾਨੂੰ ਇਨਸਾਫ ਮਿਲੂਗਾ ਮੈਨੂੰ ਨਹੀਂ ਪਤਾ ਇਹ ਹਜੇ ਤਾਂ ਪਤਾ ਕੁਛ ਕੱਲੇ ਕਰ ਲਓ ਕਹਿ ਨਹੀਂ ਸਕਦੇਗੇ ਓਟ ਨਾਲ ਕੌਣ ਕੋਇਆ ਜੀ ਮੇਰੇ ਮੰਮੀ ਆਏ ਤੇ ਬਸ ਮੇਰਾ ਬੇਟਾ ਜੀ ਅੱਜ ਸਿਰੇ ਪਤਾ ਲੱਗਿਆ ਤੁਹਾਨੂੰ ਹਾਂਜੀ ਅੱਜ ਸਿਰੇ ਉਡੀ ਲੜਕੀ ਦਾ ਵਿਆਹ ਸੀਗਾ ਹੁਣ ਤੁਸੀਂ ਮੂੰਹ ਕਿਉਂ ਲਪੋ ਰਹੇ ਹੋ ਕੀ ਗੱਲ ਹੋ ਗਈ? ਆ ਜਿਹਦੇ ਨਾਲ ਪਹਿਲਾਂ ਮੈਨੂੰ ਉਹ ਨਾਂ ਆਏ ਹੋਏ ਨੇ ਨਹੀਂ ਨਹੀਂ ਅਸੀਂ ਇਹਨਾਂ ਦੇ ਘਰੇ ਵੀ ਗਏ ਆ। ਤੁਹਾਡੇ ਗਵੰਡੀ ਨਹੀਂ ਪਤਾ ਨੂੰ ਉਹਨੂੰ ਜਾਨਦੇ ਨਹੀਂ। ਕੰਮੀ ਵੀ ਨਾਰਾਣੀ ਨਾਂ ਮੈਂ ਜਾਣਦੇ। ਇੱਕੋ ਮੱਲੇ ਦੇ ਤੁਸੀਂ। ਹਾਂ ਇੱਕੋ ਮੱਲੇ ਦੇ। ਪਸ਼ਾਦ ਦੇ। ਇਸ ਮਾਈ ਕਾਲਜ ਦੇ ਕੋਲ ਅੰਦਰ ਹੈ ਮੁੰਡਾ ਟੈਨਟ ਮੈਨੂੰ। ਮਾਤਾ ਜੀਏ ਤੁਹਾਨੂੰ ਕੋਈ ਡਰ ਨਹੀਂਗਾ ਫਿਰ ਮੂੰਹ ਕਿਉਂ ਲਪੋ ਰਹੇ ਹੋ? ਮੂੰਹ ਕਿਉਂ ਲਪੋ ਰਹੇ ਨਹੀਂ ਨਿਕਲਦੀ ਤੇਰੀ। ਦੇ ਥੋੜਾ ਥੋੜੀ ਬੇਟੀ ਕਿੱਥੇ ਆ? ਉਹਦੇ ਨਾਲ ਲੋ ਨੇ ਬਤੁਈ ਬਤੁਈ ਅੱਜ 112 ਤੇ ਕੰਪਲੇਂਟ ਆਈ ਸੀਗੀ ਕੋਈ ਲੜਕੀ ਆ ਸੁਮੇਤਾ ਸ਼ਰਮਾ ਤੇ ਉਹਦਾ ਉਹ ਕਹਿੰਦੀ ਵੀ ਮੇਰਾ ਆਲਰੇਡੀ ਪਹਿਲਾਂ ਵਿਆਹ ਹੋ ਚੁੱਕਾ ਹੈ ਇਹ ਵੀ ਫਰੀਦ ờ ਫਰੀਦਪੁਰ ਤੋਂ ਆ ਤੇ ਜਿਹੜਾ ਜਿਹਦੇ ਨਾਲ ਮੈਰਿਜ ਹੋਈ ਆ ਉਹ ਵੀ ਫਰੀਦਪੁਰ ਤੋਂ ਆ ਇੱਥੇ ਇਹਨੇ ਕੰਪਲੇਂਟ ਕੀਤੀ ਸੀ ਵੀ ਉਹ ਲੜਕਾ ਦੁਆਰਾ ਇੱਕ ਹੋਰ ਫਰੀਦਪੁਰ ਦੀ ਲੜਕੀ ਆ ਉਹਦੇ ਨਾਲ ਵਿਆਹ ਕਰਾ ਰਿਹਾ ਪੁਰੇ ਸਬੰਧੀ ਇੱਥੇ 112 ਦੀ ਸਬੰਧ ਦੇ ਵਿੱਚ 112 ਦੀ ਟੀਮ ਆਈ ਸੀ ਕੰਪਲੇਂਟ ਤੇ ਉਸ ਤੋਂ ਬਾਅਦ ਮੈਂ ਵੀ ਇੱਥੇ ਪਹੁੰਚਿਆ ਅਸੀਂ ਸਾਰੇ ਕਮਰੇ ਵਗੈਰਾ ਚੈੱਕ ਕੀਤੇ ਆ ਇੱਥੇ ਰਿਸ਼ਤੇਦਾਰ ਸੀਗੇ ਉਸ ਤੋਂ ਪਹਿਲਾਂ ਨਾ ਤਾਂ ਕੋਈ ਲੜਕੀ ਸੀਗੀ ਮੈਰਿਜ ਵਾਲੀ ਤੇ ਨਾ ਹੀ ਲੜਕਾ ਸੀਗਾ ਲੜਕੀ ਦੀ ਮਾਂ ਹੈਗੀ ਸੀ ਜੀ ਇੱਕ ਲਸਰ ਲੜਕੇ ਦੀ ਲੜਕੀ ਦੀ ਮਾਂ ਹੈਗੀ ਸੀ ਆਨੰਦ ਗੰਧ ਕਾਰਜਕਾਰਜ ਦੇ ਦੀ ਵੀ ਟੈਂਪਲਟ ਤਾਂ ਲਿਖੇ ਪੈਣ ਦੀ ਵੀਡੀਓ ਆਈ ਹੈ ਲੜਕੀ ਦੀ ਮਾਂ ਹੈਗੀ ਸੀ ਉਹ ਵੀਡੀਓ ਕਰ ਦਿਓ ਉਹ ਵੀਡੀਓ ਅਸੀਂ ਸਾਡੇ ਕੋਲੇ ਫਿਲਹਾਲ ਦੇਖੀ ਨਹੀਂ ਕਿ ਮੈਂ ਦੇਖ ਲੈਣੇ ਆ ਜੋ ਵੀ ਉਹਦੇ ਸਬੰਧੀ ਜੋ ਵੀ ਬਣਦੀ ਕਾਰਵਾਈ ਕੀਤੀ ਜਾਊਗੀ ਜੇਕਰ ਜਿਹੜੇ ਕੋ ਆਰਟੀਕ ਕੰਪਲੇਂਟ ਦਿੰਦੀ ਆ ਜਿੱਥੇ ਵੀ ਕੰਪਲੇਂਟ ਦਿੰਦੀ ਉਸ ਬੰਦੇ ਉਹਦੀ ਕਾਰ ਵੀ ਵੈਰੀਫਾਈ ਕੀਤਾ ਕਿ ਲੜਕੀ ਦਾ ਪਹਿਲਾਂ ਵਿਆਹ ਹੋਇਆ ਸੀ ਉਹ ਕਾਗਜ਼ ਦਿਖਾਏ ਇਹਨਾਂ ਨੇ ਇਹ ਸਬੰਧਿਤ ਜਾਂ ਸਾਡੇ ਕੋਲੇ ਕੋਈ ਕੰਪਲੇਂਟ ਨਹੀਂ ਆਈਗੀ ਕੰਪਲੇਂਟ ਦੇਖ ਕੇ ਅਸੀਂ ਦੇਖ ਲੈਨੇ ਆ ਦੋ ਕੀ ਇਹ ਕਿ ਇਹਨਾਂ ਦੀ ਜਿੱਥੇ ਵੀ ਬਣਦੀ ਆ ਕੰਪਲੇਂਟ ਉੱਥੇ ਕਾਰਵਾਈ ਕਰਗੇ ਸਰ ਸਵੇਵ ਦੇ ਤਾਂ ਰੋਲਾ ਪਾਈ ਜਾਂਦੇ ਕੰਪਲੇਟ ਪੁਲਿਸ ਨੂੰ ਦਿੱਤਾ ਫੋਨ ਵੀ ਲਾਇਆ ਪੁਲਿਸ ਵੀ ਆਈ ਇਹ ਕੋਈ ਲਿਖਤੀ ਕੰਪਲੇਂਟ ਨਹੀਂ ਸਾਡੇ ਕੋਲੇ ਆਈ ਜਾਂ ਜਿੱਥੇ ਇਹਨਾਂ ਦੀ ਪਹਿਲਾ ਮੈਰਿਜ ਹੋਈ ਆ ਉਹਦੇ ਸਬੰਧੀ ਵੀ ਵੈਰੀਫਾਈ ਕੀਤਾ ਜਾਊਗਾ ਵੈਰੀਫਾਈ ਕਰਕੇ ਜੇ ਮੈਰਿਜ ਤੁਸੀਂ ਐਵੇਂ